ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ, ਦਿਨ ਬੁੱਧਵਾਰ। ਹੁਣ ਮੈਂ ਜੋ ਬੋਲਦਾ ਇਹ ਮੇਰਾ ਆਪਣਾ ਥੋੜ੍ਹੀ ਆ ਬੋਲਿਆ ਹੋਇਆ, ਮਤਲਬ ਕਹਿਣੇ ਦੀ ਗੱਲ ਆ ਕਿ ਓਰੀਜਨਲ ਥੋੜ੍ਹੀ ਹੁੰਦੀ ਕੋਈ ਗੱਲ ਜਾਂ ਕੋਈ ਵਿਚਾਰ, ਜਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਜੋ ਮੈਂ ਗੱਲਾਂ ਕਹੀਆਂ ਉਹ ਮੇਰੀਆਂ ਹੀ ਆ, ਮਤਲਬ ਵੀ ਮੈਂ ਕ੍ਰੀਏਟ ਕਰੀਆਂ, ਮੈਂ ਇਨਵੈਂਟ ਕਰੀਆਂ ਉਹ ਗੱਲਾਂ। ਨਹੀਂ, ਮੇਰੇ ਅੰਦਰ ਜੋ ਇਨਫੋਰਮੇਸ਼ਨ ਗਈ ਹੋਈ ਆ, ਜੋ ਮੈਂ ਕਿਤੇ ਤੇ ਸੁਣੀ ਆ, ਕਿਆ ਪਤਾ ਮੈਂ ਇੱਕ ਗੱਲ ਕਿਸੇ ਹੋਰ ਤੇ ਸੁਣੀ ਹੋਈ, ਤੁਸੀਂ ਕਿਸੇ ਹੋਰ ਤੇ ਉਹਨਾਂ ਨੂੰ ਜੋੜ ਕੇ ਕੁਛ ਕਾਚਾ ਮਾਚਾ ਕਰਕੇ ਦਿਮਾਗ ਨਾਲ ਸੋਚ ਕੇ ਕੋਈ ਨਵੀਂ ਗੱਲ ਬਣਾਤੀ ਹੋਵੇ। ਹਾਂ, ਇੱਦਾਂ ਹੀ ਹੁੰਦਾ, ਹਰੇਕ ਗੱਲ, ਹਰੇਕ ਡਿਸਕਵਰੀ, ਹਰੇਕ ਵਿਚਾਰ ਜੋ ਵੀ ਹੈਗਾ ਏ ਉਹ ਮਿਸ਼ਰਣ ਟਾਈਪ ਜਿੰਨੀ ਵੀ ਇਨਫੋਰਮੇਸ਼ਨ ਅੱਜ ਤੱਕ ਆਪਣੇ ਅੰਦਰ ਗਈ ਹੋਈ। ਇਹ ਮੈਂ ਕਿਉਂ ਕਹਿ ਰਿਹਾ? ਜਸਟ ਆਪਣੇ ਆਪ ਨੂੰ ਦੱਸਣੇ ਵਾਸਤੇ ਕਿ ਜੋਬਨ ਦੇਖਿਆ ਜਾਵੇ ਤੇਰਾ ਕੁਛ ਨਹੀਂ ਹੈਗਾ, ਤੇਰਾ ਸਰੀਰ ਆ ਤੇ ਬਸ ਅੰਦਰਲੀ ਜੋ ਬਾਇਓਲੋਜੀ ਤੇ ਅੱਜ ਹੁਣ ਗੱਲ ਮੈਂ ਉੱਥੇ ਕਰਨ ਲੱਗਿਆ ਕਿ ਮੈਂ ਕੁਛ ਦੇਖਿਆ ਅੱਜ ਇੰਸਟਾਗ੍ਰਾਮ ਤੇ ਰੀਲ ਦੇਖੀ ਤੇ ਰੀਲ ਵਾਲੇ ਬੰਦੇ ਨੇ ਵੀ ਕਿਤੇ ਕੁਛ ਦੇਖਿਆ, ਮਤਲਬ ਉਹਨੇ ਵੀ ਏਦਾਂ ਹੀ ਦੱਸਿਆ ਤੇ ਮੈਂ ਕਿਤੇ ਕੁਛ ਦੇਖਿਆ ਤਾਂ ਮੈਂ ਤੀਆ ਚੌਥਾ ਬੰ ਤੀਆ ਬੰਦਾ ਹੈ ਜੋ ਉਹ ਗੱਲ ਦੱਸ ਰਿਹਾ। ਉਹ ਕਹਿ ਰਿਹਾ ਤਾਂ ਕਿ ਉਹਨੇ ਇੱਕ ਮੂਵੀ ਦੇਖੀ, ਉਹਦਾ ਨੇਮ ਸੀਗਾ ਵੀ ਸ਼ੈਲ ਡਾਂਸ। ਮੈਂ ਤਾਂ ਨਹੀਂ ਦੇਖੀ, ਦੇਖੂੰਗਾ। ਤਾਂ ਉਹ ਕਹਿੰਦਾ ਹੁੰਦਾ ਵੀ ਉਹ 'ਚ ਮੂਵੀ 'ਚ ਕੁੜੀ ਮੁੰਡੇ ਨੂੰ ਕਹਿੰਦੀ ਹੁੰਦੀ ਹੈ ਕਿ ਆਪਾਂ ਵਿਆਹ ਕਿਉਂ ਕਰਾਉਂਦੇ ਹਾਂ, ਤਾਂ ਮੁੰਡੂ ਮੁੰਡਾ ਉਹਨੂੰ ਜਵਾਬ ਦਿੰਦਾ ਕਿ to be witnessed by someone, ਕਿ ਕਿਸੇ ਬਾਰੇ ਕਿਸੇ ਦੁਆਰਾ ਆਪਾਂ ਨੂੰ ਵਿਟਨੈਸ ਕਰੇ ਜਾਣ ਤੇ ਵੀ ਆਪਣੀ ਦੇਖੇ ਜਾਣੇ ਵਾਸਤੇ। ਤਾਂ ਦੇਖੇ ਜਾਣੇ ਦਾ ਮਤਲਬ ਕਿ ਉਹ ਕਹਿੰਦਾ ਹੁੰਦਾ ਵੀ ਇਕੱਲੇ ਬੰਦੇ ਦੀ ਲਾਈਫ ਮੀਨਿੰਗਲੈਸ ਹੋ ਜਾਂਦੀ ਆ। ਹੁਣ ਕਰੋੜਾਂ ਅਰਬਾਂ ਬੰਦੇ ਆ ਦੁਨੀਆ 'ਚ, ਹੁਣ ਇਕੱਲਾ ਬੰਦਾ ਮਰ ਗਿਆ, ਜਿਉਂ ਆ ਮਰ ਗਿਆ, ਉਹਨੂੰ ਯਾਦ ਕੌਣ ਰੱਖੂਗਾ? ਉਹਨੇ ਜੋ ਜੇ ਦੂਜੇ ਸ਼ਬਦਾਂ 'ਚ ਕਹਿ ਲਈਏ ਤਾਂ ਕਿ ਯਾਦ ਰੱਖੇ ਜਾਣ ਵਾਸਤੇ, ਕਿ ਮੈਨੂੰ ਯਾਦ ਕੌਣ ਰੱਖੂ, ਮੈਨੂੰ ਦੇਖੂਗਾ ਕੌਣ, ਵੀ ਮੈਂ ਜਿਹੜੀ ਤਕਲੀਫ 'ਚ ਗੁਜ਼ਰਦਾ ਏ ਜਾਂ ਜਿਹੜੇ ਹਾਸੇ ਮੈਂ ਹੱਸਦਾ ਏ ਉਹ ਕਿਹਦੇ ਨਾਲ ਹੱਸਣੇ ਆ, ਕਿਸੇ ਨਾਲ ਹੱਸਣੇ ਵਾਸਤੇ। ਮੈਨੂੰ ਮੇਰਾ ਬੁਰਾ ਭਲਾ ਸਭ ਕੁਝ ਜਾਣਦਾ ਏ, ਤਾਂ ਕਿਸੇ ਦਾ ਬੁਰਾ ਭਲਾ ਮੈਂ ਜਾਣਦਾ ਤਾਂ ਤੇ ਜਦ ਮੈਂ ਮਰਾਂ ਤਾਂ ਉਹ ਮੈਨੂੰ ਯਾਦ ਰੱਖੇ ਕਿ ਉਹ ਮੇਰੀ ਪੂਰੀ ਜ਼ਿੰਦਗੀ ਵੀ ਨਾਲੇ ਹੰਢੀ ਆ, ਹੁਣ ਵਿਆਹਿਆਂ ਦੀ ਨਾਲੇ ਹੰਢਦੀ ਆ, ਕਿ ਤਾਂ ਕਰਕੇ ਕਿ to be witnessed by someone, ਕਿ ਕੋਈ ਸਾਨੂੰ ਦੇਖੇ ਕੰਮ ਕਰਦਿਆਂ ਨੂੰ, ਲੰਘਦਿਆਂ ਨੂੰ, ਸਾਡੇ ਨਾਲ ਰਹੇ। ਉਹੀ ਹਰ ਬੰਦਾ ਚਾਹੁੰਦਾ ਹੁੰਦਾ ਏ ਬਿਲਕੁਲ ਕਿ ਕੋਈ ਹੋਵੇ, ਕੋਈ ਕੋਈ ਸ਼ਬਦ ਪੱਕਾ ਹੀ ਹੁੰਦਾ ਮਨ 'ਚ ਕਿ ਕੋਈ, ਤਾਂ ਕਰਕੇ ਹੁਣ ਇਹ ਤਾਂ ਰਹੀ ਗੱਲ ਉਹ ਕੰਟੈਕਸਟ ਵਿੱਚ, ਪਰ ਹੁੰਦਾ ਹੀ ਆ। ਹੁਣ ਜਿੱਦਾਂ ਮੈਂ ਮੈਂ ਵੀ ਇਹ ਚੀਜ਼ ਰਿਲੇਟ ਕਰੀ ਆਪਣੇ ਨਾਲ, ਬੰਦਾ ਆਪਣੇ ਨਾਲ ਰਿਲੇਟ ਕਰਦਾ ਕਿ ਹਾਂ ਇਹ ਗੱਲ ਹੈ। ਹੁਣ ਆਪਾਂ ਕਈ ਵਾਰ ਚਾਹੁੰਦੇ ਹੁੰਦੇ ਵੀ ਕੋਈ ਆਪਾਂ ਨੂੰ ਦੇਖੇ, ਮਤਲਬ ਹੁਣ ਮੈਂ ਸਕੂਲ ਤੋਂ ਤਾਂ ਲੰਘ ਗਿਆ ਤੇ ਜਦ ਮੈਂ ਕਦੇ ਉਸ ਏਰੀਏ 'ਚ ਜਾਂਦਾ ਹੁੰਦਾ, ਮੈਂ ਪੱਕਾ ਇੱਧਰ ਉੱਧਰ ਦੇਖਦਾ ਕੋਈ ਮੈਨੂੰ ਦੇਖੇ, ਪਰ ਐ ਨਹੀਂ ਪਤਾ ਕਿਉਂ, ਪਰ ਮੈਨੂੰ ਵਧੀਆ ਲੱਗੂਗਾ ਅਗਰ ਮੈਨੂੰ ਕੋਈ ਦੇਖੂਗਾ, ਮੈਨੂੰ ਕੋਈ ਮਿਲੂਗਾ, ਮੈਨੂੰ ਕੋਈ ਹੈਲੋ ਬੋਲੂਗਾ, ਜਾਂ ਮੇਰਾ ਦੋਸਤ ਕੋਈ ਵੀ, ਕਲਾਸਮੇਟ, ਟੀਚਰ, ਜੋ ਵੀ। ਮੈਂ ਇਹ ਚੀਜ਼ ਐਕਸਪੀਰੀਅੰਸ ਕਰੀ ਆ, ਕਰਦਾ ਹੁੰਦਾ, ਆਲਮੋਸਟ ਕਰਦਾ ਹੁੰਦਾ। ਜਾਂ ਪਤਾ ਹੁੰਦਾ ਵੀ ਉਹ ਉਹ ਮੁੰਡਾ ਉਹ ਏਰੀਏ ਦਾ ਹੈ, ਜਦ ਮੈਂ ਉੱਥੇ ਗਿਆ ਵਾ ਹੁੰਦਾ ਵੀ ਜੇ ਮਿਲ ਜਵੇ ਜੇ ਟੱਕਰ ਉੱਥੇ। ਮੈਨੂੰ ਨਹੀਂ ਪਤਾ ਵੀ ਇਹਨੂੰ ਟੈਕਨੀਕਲ ਭਾਸ਼ਾ 'ਚ ਅਟੈਂਸ਼ਨ ਸੀਕਿੰਗ ਜਾਂ ਅਟੈਂਸ਼ਨ ਕ੍ਰੇਵਿੰਗ ਨਾਲ ਰਿਲੇਟ ਕਰ ਸਕਦੇ ਆ ਨਹੀਂ, ਮੈਨੂੰ ਨਹੀਂ ਪਤਾ, ਨਾ ਮੈਨੂੰ ਮਤਲਬ ਆ ਜਾਵੇ ਢੱਠੇ ਖੂਹ। ਪਰ ਜੋ ਗੱਲ ਹੈ, ਆਪਾਂ ਤਾਂ ਗੱਲ ਉਹੀ ਕਰ ਰਹੇ ਹਾਂ ਕਿ ਜੋ ਹੈ ਉਹ ਦੇਖ ਰਹੇ ਆਪਾਂ। ਕਿਆ ਹੁੰਦਾ ਹੈ ਕਿ ਕੋਈ ਯਾਦ ਰੱਖੇ, ਕੋਈ ਦੇਖੇ, ਚੰਗਾ ਲੱਗਦਾ ਹੈ। ਹੁਣ ਮੈਂ ਜੇ ਦੇਖਿਆ ਤਾਂ ਮੈਂ ਇਹ ਵੀਡੀਓਜ਼ ਕਿਉਂ ਬਣਾ ਰਿਹਾ, ਤਾਂ ਹੀ ਬਣਾ ਰਿਹਾ ਵੀ ਕੋਈ ਦੇਖੇ, ਮੰਨੋ ਨਾ ਮੰਨੋ, ਅੰਦਰ ਹੁੰਦਾ ਹੀ ਆ ਜਦ ਤੁਸੀਂ ਅਪਲੋਡ ਕਰ ਰਹੇ ਆ ਕਿਸੇ ਓਪਨ ਪਲੇਟਫਾਰਮ ਤੇ ਕਿ ਕੋਈ ਦੇਖੇ ਕਿ ਉਹ ਕੀ ਕਹੂੰਗਾ ਕੀ ਨਹੀਂ। ਹਾਲਾਂਕਿ ਬਣਾ ਆਪਣੇ ਲਈ ਰਹੇ ਆ, ਗੱਲਾਂ ਮੇਰੀਆਂ, ਕਿਸੇ ਨਾਲ ਕੋਈ ਲਿੰਕ ਜੁੰਕ ਨਹੀਂ ਹੈ, ਜੋ ਕਹਿਣਾ ਕਹੋ ਜਿੱਦਾਂ ਮਰਜ਼ੀ ਹੈ, ਬਟ ਮਨ 'ਚ ਤਾਂ ਉਹ ਗੱਲ ਹੁੰਦੀ ਹੈ ਨਾ, ਤਾਂ ਹੀ ਹੈ, ਨਹੀਂ ਤਾਂ। ਤੇ ਇਸ ਲਈ ਵੀ ਕਿ ਜਦ ਸਾਲ ਬੀਤ ਜਾਣੇ ਆ, ਰਾਹ ਚੀਜ਼ਾਂ ਗੱਲਾਂ ਹੋਣੀਆਂ, ਪਤਾ ਨਹੀਂ ਇਹਨਾਂ ਦਾ ਕੀ ਰਿਲੇਸ਼ਨ ਹੋਊਗਾ ਮੇਰੇ ਆਉਣੇ ਵਾਲੇ ਸਾਲਾਂ ਨਾਲ, ਜੋ ਵੀ ਹੈ। ਜੇ ਬੁੜਾ ਹੋ ਗਿਆ, ਜਦ ਮਰ ਮੁੱਕ ਗਏ, ਜਦ ਆਹ ਚੀਜ਼ਾਂ ਪਈਆਂ ਹੋਣਗੀਆਂ, ਜੇ ਕਿਸੇ ਨੇ ਦੇਖਿਆ ਕਦੇ, ਕਿਸੇ ਨੇ ਮੇਰੇ ਜਾਣਨੇ ਵਾਲੇ ਨੇ ਤਾਂ ਹਨਾ, ਜਸਟ ਉਹ ਫੀਲਿੰਗ ਫੀਲਿੰਗ ਵਾਸਤੇ ਹੀ ਜਿਉਂਦੇ ਆ। ਬਾਕੀ ਦੇਖੋ, ਪਰ ਹੁੰਦਾ ਹੈ ਕਿ ਕੋਈ ਕੋਈ ਸ਼ਬਦ ਤਾਂ ਰਹਿੰਦਾ ਹੀ ਆ, ਕੋਈ ਦੇਖੇ, ਕੋਈ ਸੁਣੇ, ਕੋਈ ਹੋਵੇ, ਠੀਕ ਹੈ, ਤਾਂ ਹੀ ਜ਼ਿੰਦਗੀ ਚੱਲਦੀ ਹੈ। ਚੰਗਾ ਜੀ, ਅੱਜ ਵਾਸਤੇ ਇੰਨਾ ਹੀ ਹੈ। ਅੱਜ ਸੀ ਕਿ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ।